ਕਰਾਤਾ ਪੰਜਾਬ ਪੁਰਾਣਾ ਜੀ। ਇਹ ਆ ਮਾਹੌਲ ਪੰਜਾਬ ਦਾ ਜੀ। ਪੁਰਾਣਾ ਮਾਹੌਲ ਚੇਤੇ ਕਰਾਤਾ ਰੱਬ ਨੇ ਅੱਜ। ਜਿਵੇਂ ਪਹਿਲਾਂ ਕੱਚੀਆਂ ਗਲੀਆਂ 'ਚ ਮੀਂਹ 'ਚ ਜਵਾਕ ਨਹਾਉਂਦੇ ਹੁੰਦੇ ਸੀ। ਦੇਖੋ ਕਿਵੇਂ ਪਾਣੀ ਚੱਲੀ ਜਾਂਦਾ। ਇਹ ਆ ਪਿੰਡ ਦੀਆਂ ਨਹਿਰਾਂ। ਮੀਂਹ ਨੇ ਵੱਟ ਕੱਢੇ ਪਏ ਆ ਵੀਰੇ। ਇਹਨਾਂ ਨੂੰ ਕਹਿੰਦੇ ਆ ਪਿੰਡ ਦੀਆਂ ਨਹਿਰਾਂ। ਇਹ ਆ ਪੰਜਾਬ ਦੀਆਂ ਨਹਿਰਾਂ। ਪਾਣੀ ਜਾਂਦਾ ਛੱਲਾਂ ਮਾਰਦਾ।
ਵੀਡੀਓ ਨਾ ਬਣਾਇਆ ਕਰ ਤੂੰ।
ਇਹ ਆ ਪਿੰਡ ਦੀਆਂ ਨਹਿਰਾਂ ਦੇ, ਪਿੰਡ ਦੀਆਂ ਨਹਿਰਾਂ। ਚੱਲਦੇ ਮੋਗੇ, ਚੱਲਦੇ ਪੰਤਾਲੇ, ਪਿੰਡ ਦੀਆਂ ਨਹਿਰਾਂ। ਪੰਜਾਬ ਦੇ ਵਿੱਚ ਨਹਿਰਾਂ ਦਾ ਮਾਹੌਲ ਹੈ। ਸਿਰਾ ਲਾਤਾ ਰੱਬ ਨੇ ਅੱਜ। ਪਾਣੀ ਪਾਣੀ ਕਰਤਾ ਝੋਨੇ ਨੂੰ, ਪਾਣੀ ਦੀ ਲੋੜ ਨਹੀਂ ਪਈ, ਮੀਂਹ ਰੱਬ ਨੇ ਬਹੁਤ ਪਾ ਦਿੱਤਾ। ਸਿਰਾ ਲੱਗਾ ਪਿਆ। ਕਦੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨੀ ਕੀਤਾ ਤੇਰੇ ਲਈ। ਪਲ ਦੋ ਪਲ ਬਹਿ ਸਾਡੇ ਕੋਲ, ਸ਼ਾਇਦ ਮਨ ਹੌਲਾ ਹੋ ਜਾਵੇ। ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ।
ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ। ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ। ਇਹ ਪਿੰਡ ਦੀਆਂ ਨਹਿਰਾਂ। ਮੀਂਹ ਦਾ ਆਨੰਦ ਲੈ ਰਹੇ ਆ। ਪਿੰਡ ਦੀਆਂ ਨਹਿਰਾਂ। ਮੀਂਹ ਫੇਰ ਤੇਜ਼ ਹੋ ਗਿਆ। ਆਹ ਰੱਬ ਨੇ ਝੜੀ ਲਾ ਦਿੱਤੀ, ਸਾਉਣ ਦਾ ਮਹੀਨਾ ਬਣਾਇਆ ਪਿਆ। ਹਾੜ ਦੇ ਮਹੀਨੇ ਨੂੰ ਸਾਉਣ ਦਾ ਮਹੀਨਾ ਸਮਝੀ ਬੈਠਾ ਰੱਬ ਵੀ। ਉਹ ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ। ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ। ਮੌਸਮ ਪੂਰਾ ਸਾਫ਼ ਹੈ, ਘੁਲਿਆ ਪਿਆ ਰੱਬ, ਸਿਰਾ ਲੱਗਿਆ ਪਿਆ ਕਹਿੰਦੇ ਜੋਬਰੋ। ਆਹ ਪਿੰਡ ਦੀਆਂ ਨਹਿਰਾਂ। ਪੇਜ ਨੂੰ ਵੱਧ ਤੋਂ ਵੱਧ ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ ਤੁਹਾਨੂੰ। ਸਿਰਾ ਲੱਗਿਆ ਪਿਆ ਕਹਿੰਦੇ, ਸਿਰਾ ਲੱਗਿਆ ਪਿਆ। ਆਹ ਬੈਟਰੀ ਵਾਲੀ ਸਕੂਟਰੀ ਜਾਂਦੀ ਆ ਮੀਂਹ ਦੇ ਵਿੱਚ ਧੂੜਾਂ ਪੱਟਦੀ। ਪਲ ਦੋ ਪਲ ਬਹਿ ਜਾ ਕੋਲ, ਸ਼ਾਇਦ ਦਿਲ ਹੌਲਾ ਹੋ ਜਾਵੇ। ਲੈ ਜਾ ਮੀਂਹ ਦਾ ਨਜ਼ਾਰਾ। ਦਰਦ ਦਿਲ ਹੌਲਾ ਹੋ ਜਾਵੇ।